ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਦੋਸਤੋ, ਪੋਹ ਮਹੀਨਾ ਚੱਲ ਰਿਹਾ, ਇਤਿਹਾਸ ਤੁਸੀਂ ਬਖੂਬੀ ਜਾਣਦੇ ਹੋ ਕਿ ਪੋਹ ਦੇ ਮਹੀਨੇ 'ਚ ਕੀ ਹੋਇਆ ਸੀ। ਅੱਜ ਆਪਣੇ ਨਾਲ ਮਹਿਮਾਨ ਨੇ ਬਾਬਾ ਆਕਾਸ਼ਦੀਪ ਜੀ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਇਤਿਹਾਸ ਰਿਹਾ ਕਿ ਪੋਹ ਮਹੀਨੇ ਦਾ ਜਿਹੜਾ ਇਤਿਹਾਸ ਸੀਗਾ?
ਜਿਹੜਾ ਇਹ ਮਤਲਬ ਪੋਹ ਮਹੀਨੇ ਦਾ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਦਾ ਇਤਿਹਾਸ ਆ ਨਾ ਗੁਰੂ ਵਾਲਾ, ਤੇ ਇਹਨੂੰ ਲੈ ਕੇ ਮਤਲਬ ਇਸ ਹਫ਼ਤੇ ਵਿੱਚ ਸਾਡੇ ਸਿੱਖ ਪੰਥ ਨੂੰ ਇੰਨਾ ਘਾਟਾ ਪਿਆ ਜਿਹੜਾ ਨਾ ਪੂਰਾ ਹੋਣ ਵਾਲਾ ਹੈ।
ਹਾਂਜੀ ਹਾਂਜੀ।
ਹਾਂਜੀ
ਤੇ ਫਿਰ ਕਿਲ੍ਹਾ ਛੱਡ ਦਿੰਦੇ ਆ। ਕਿੰਨੀ ਕਿਹੜੀ ਰਾਤ ਨੂੰ ਕਿਲ੍ਹਾ ਛੱਡਦੇ ਹੈਗੇ?
ਜੀ। ਉਹ ਜਦੋਂ ਮਤਲਬ ਚਿੱਠੀ ਪੜ੍ਹਦੇ ਐ ਤੇ ਸਿੰਘਾਂ ਨੇ ਫਿਰ ਆ ਕੇ ਬੇਨਤੀ ਕਰਦੇ ਆ ਸਿੰਘ, ਤੇ ਕਲਗੀਧਰ ਪਾਤਸ਼ਾਹ ਕਹਿੰਦੇ ਕਪਟ ਇਹਨਾਂ ਨੇ ਕਮਾਉਣਾ, ਇੱਕ ਮਹੀਨਾ ਰੁਕ ਜਾਓ, ਇਹ ਫੌਜਾਂ ਹਾਰ ਚੁੱਕੀਆਂ ਨੇ, ਇਹਨਾਂ ਨੇ ਭੁੱਖ ਦੇ ਨਾਲ ਹੀ ਮਰ ਜਾਣਾ, ਇਹਨਾਂ ਨੇ ਬਿਮਾਰੀਆਂ ਨਾਲ ਹੀ ਮਰ ਜਾਣਾ।
ਹਾਂਜੀ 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 ਹਾਂਜੀ
ਤੇ ਸਿੱਖਾਂ ਨੇ ਬੇਨਤੀ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਸੱਤ ਮਹੀਨੇ ਹੋ ਗਏ ਐ, ਦਰਖਤਾਂ ਦੇ ਸੱਕ ਲਾ ਲਾ ਕੇ ਵੀ ਖਾ ਲਏ, ਜਿਹੜਾ ਹਾਂ ਅਨਾਜ ਬੰਦ ਕਰਤਾ ਸੀ ਉਹਨਾਂ ਨੇ ਜਾਣਾ।
ਹਾਂਜੀ ਹਾਂਜੀ। ਅਨਾਜ ਕਿਲੇ ਦੇ ਅੰਦਰ ਵੀ ਨਹੀਂ ਸੀ, ਅਨਾਜ ਬਾਹਰ ਵੀ ਨਹੀਂ।
ਹਾਂ ਜੀ।
ਹਾਂਜੀ, ਸਪਲਾਈ ਕੱਟ।
ਤੇ ਜਦੋਂ ਮਤਲਬ ਅਨਾਜ ਬੰਦ ਹੋ ਗਿਆ, ਸੱਤ ਮਹੀਨਿਆਂ ਤੋਂ ਸੱਕ ਲਾ ਲਾ ਕੇ ਖਾਧੇ, ਘੋੜਿਆਂ ਦਾ ਚਾਰਾ ਸੀ ਜਿਹੜਾ, ਘੋੜਿਆਂ ਦਾ ਖਾਣਾ ਸੀ, ਉਹ ਵੀ ਖਾ ਖਾ ਕੇ ਗੁਜ਼ਾਰਾ ਕਰ।
ਹੂੰ ਹੂੰ
ਫਿਰ ਕਲਗੀਧਰ ਪਾਤਸ਼ਾਹ ਨੇ ਉਹਨਾਂ ਦਾ ਮਤਲਬ ਬੇਨਤੀ ਨੂੰ ਮੰਨ ਕੇ ਛੇ ਪੋਹ ਦੀ ਰਾਤ ਨੂੰ ਕਿਲ੍ਹਾ ਛੱਡਣਾ ਕੀਤਾ ਜੀ।
ਹਾਂਜੀ। ਅੱਧੀ ਰਾਤ ਨੂੰ।
ਜਦੋਂ ਛੱਡਿਆ ਤੇ ਕਲਗੀਧਰ ਪਾਤਸ਼ਾਹ ਨੇ ਉਸ ਤਰ੍ਹਾਂ ਹੀ ਖੱਚਰਾਂ ਤੇ ਗੱਡਿਆਂ ਉੱਪਰ ਆਪਣੇ ਜਿਹੜੇ ਸਿੰਘ ਸੀ, ਕੁਛ ਸਿੰਘਾਂ ਨੂੰ ਬਿਠਾ ਲਿਆ ਤੇ ਇੱਕ ਖੱਚਰ ਦੇ ਉੱਪਰ, ਗੱਡੇ ਉੱਪਰ ਮਾਤਾ ਗੁਜਰ ਕੌਰ ਜੀ, ਦੋ ਛੋਟੇ ਸਾਹਿਬਜ਼ਾਦੇ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ, ਨਾਲ ਭਾਈ ਮਨੀ ਸਿੰਘ ਹੋਰੀ, ਨਾਲ ਜਾਨ ਤੋਂ ਪਿਆਰੇ ਸਿੰਘ ਵੀ ਹੈ।
ਹਾਂਜੀ ਹਾਂਜੀ।
ਤੇ ਕਲਗੀਧਰ ਪਾਤਸ਼ਾਹ ਜਦੋਂ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਆ, ਛੇ ਪੋਹ ਨੂੰ ਕਿਲ੍ਹਾ ਛੱਡਦੇ ਆ, ਸੱਤ ਪੋਹ ਦੀ ਸਵੇਰ ਨੂੰ ਪਹੁੰਚਦੇ।
ਜਦੋਂ
ਉਸ ਤੋਂ ਬਾਅਦ ਅੰਮ੍ਰਿਤ ਵੇਲਾ ਹੁੰਦਾ। ਅੰਮ੍ਰਿਤ ਵੇਲਾ ਕਿੰਨਾ ਵੀ ਔਖਾ ਸਮਾਂ ਕਿਉਂ ਨਾ ਹੋਵੇ, ਅੰਮ੍ਰਿਤ ਵੇਲੇ ਦੀ ਸੰਭਾਲ ਨਾ ਛੱਡੇ।
ਹਾਂਜੀ
ਕਲਗੀਧਰ ਪਾਤਸ਼ਾਹ ਨੂੰ ਉੱਥੇ ਆਸਾ ਦੀ ਵਾਰ ਦਾ ਕੀਰਤਨ, ਨਿਤਨੇਮ ਦੀਆਂ ਬਾਣੀਆਂ ਦਾ ਜਾਪ ਹੋਇਆ। ਕਲਗੀਧਰ ਪਾਤਸ਼ਾਹ ਜਦੋਂ ਆਸਾ ਕੀ ਵਾਰ ਦਾ ਕੀਰਤਨ ਦਾ ਸਮਾਪਤੀ ਕਰਦੇ ਆ, ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਕਹਿੰਦੇ ਲੈ ਵੀ ਸਿੰਘੋ, ਹੁਣ ਫੌਜਾਂ ਚੜ੍ਹੀਆਂ ਆ ਰਹੀਆਂ ਨੇ, ਵੈਰੀਆਂ ਨੇ ਆਪਣੀਆਂ ਕਸਮਾਂ ਤੋੜ ਦਿੱਤੀਆਂ।
ਹਾਂਜੀ
ਤੇ ਜਦੋਂ ਮਤਲਬ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵੱਡੇ ਫਰਜ਼ੰਦ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ ਤੇ ਨਾਲ ਕੁਝ ਜਾਨ ਤੋਂ ਪਿਆਰੇ ਕਲਗੀਧਰ ਪਾਤਸ਼ਾਹ ਦੇ ਹੋਰ ਸਿੰਘ ਅੱਗੇ ਜਾ ਕੇ ਉਹਨਾਂ ਦਾ ਜ਼ਾਲਮਾਂ ਦਾ, ਫੌਜਾਂ ਦਾ ਮੁਕਾਬਲਾ ਕਰਦੇ।
ਹਾਂਜੀ
ਤੇ ਉਸ ਜੰਗ ਦੇ ਵਿੱਚ ਭਾਈ ਉਦੇ ਸਿੰਘ ਜੀ ਸ਼ਹੀਦੀ ਪਾ ਜਾਂਦੇ। ਉਸ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਸਰਸਾ ਨਦੀ ਨੂੰ, ਉਹ ਬਰਸਾਤੀ ਨਾਲਾ ਸੀ, ਉਹ ਚੜ੍ਹਿਆ ਹੋਇਆ ਸੀ, ਹੜ੍ਹ ਆਇਆ ਹੋਇਆ ਸੀ, ਇਸ ਕਰਕੇ ਬੜੇ ਜਿਹੜੇ ਮਹਾਨ ਗ੍ਰੰਥ ਸੀ ਉਹ ਵੀ ਰੁੜ ਗਏ ਆ, ਬੜੇ ਜਾਨ ਤੋਂ ਪਿਆਰੇ ਕਲਗੀਧਰ ਪਾਤਸ਼ਾਹ ਸਿੰਘ ਵੀ ਵਿੱਚੇ ਰੁੜ ਗਏ ਆ।
ਹਾਂਜੀ ਹਾਂਜੀ।
ਜਿਹੜਾ ਪਰਿਵਾਰ ਸੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ
ਉਸ ਸਮੇਂ ਉਫਾਨ ਤੇ ਤੀ ਸਰਸਾ ਨਦੀ।
ਜੀ। ਹੜ੍ਹ ਆਇਆ ਹੋਇਆ ਸੀ ਤੇ ਕਲਗੀਧਰ ਪਾਤਸ਼ਾਹ ਦੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਨਾਲ ਚਾਲੀ ਸਿੰਘ, ਇਤਿਹਾਸ ਵਿੱਚ ਜ਼ਿਕਰ ਆਇਆ ਵੀ ਚਾਲੀ ਸਿੰਘ ਕਲਗੀਧਰ ਪਾਤਸ਼ਾਹ ਨਾਲ ਸੀ ਤੇ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ, ਉਹ ਭਾਈ ਮਨੀ ਸਿੰਘ ਹੋਰਾਂ ਨਾਲ ਦਿੱਲੀ ਵੱਲ ਨੂੰ ਚਲੇ
ਹਾਂਜੀ। ਚਾਲੀ, ਮਤਲਬ ਪਰਿਵਾਰ ਤਿੰਨ ਹਿੱਸਿਆਂ ਚ ਵੰਡਿਆ।
ਗਏ। ਤਿੰਨ ਹਿੱਸਿਆਂ 'ਚ ਵੰਡਿਆ ਗਿਆ।
ਤੇ ਕਲਗੀਧਰ ਪਾਤਸ਼ਾਹ ਰੋਪੜ ਥਾਣੀ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਤੱਕ ਪਹੁੰਚ ਜਾਂਦੇ।
ਹਾਂਜੀ ਹਾਂਜੀ
ਤੇ ਰਸਤੇ ਵਿੱਚ ਜਿਵੇਂ ਵੀ ਉਹ ਸ਼ਾਹੀ ਫੌਜਾਂ ਮਿਲਦੀਆਂ ਨੇ, ਉਹਨਾਂ ਨਾਲ ਜੰਗ ਹੁੰਦੇ ਹੈ।
ਹਾਂਜੀ।
ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਪਾ ਜਾਂਦੇ ਹੈ, ਭਾਈ ਜੀਵਨ ਸਿੰਘ ਜੀ ਸ਼ਹੀਦੀ ਪਾ ਜਾਂਦੇ ਹੈ।
ਮਤਲਬ ਜਿਹੜੀਆਂ ਫੌਜਾਂ ਸੀ ਉਹ ਗੁਰੂ ਸਾਹਿਬ ਦੇ ਪਿੱਛੇ ਹੀ ਚਲੀਆਂ ਗਈਆਂ, ਮਤਲਬ ਨਾ ਤਾਂ ਛੋਟੇ ਸਾਹਿਬਜ਼ਾਦਿਆਂ ਵੱਲ ਗਈਆਂ ਤੇ ਨਾ ਮਾਤਾ ਜੀ ਉਹਨਾਂ ਵੱਲ।
ਪਿੱਛੇ ਹਾਂ ਪਿੱਛੇ ਜੀ ਜੀ। ਤੇ ਉਸ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ ਆ, ਰਸਤੇ ਵਿੱਚ ਕੁਝ ਸਿੰਘ ਸ਼ਹੀਦ ਹੋ ਜਾਂਦੇ ਆ ਸੱਤ ਪੋਹ ਦੀ ਮਤਲਬ ਸ਼ਾਮ ਤੱਕ।
ਹਾਂਜੀ। ਇਹ ਸੱਤ ਪੌਣ ਨੂੰ ਪਹੁੰਚੀਆਂ ਨੇ। ਠੀਕ ਹੈ ਜੀ।
ਤੇ ਉੱਥੇ ਜਾ ਕਰਕੇ ਜਦੋਂ ਕਲਗੀਧਰ ਪਾਤਸ਼ਾਹ ਆਪਣੇ ਸਿੰਘਾਂ ਨੂੰ ਕਹਿ ਦਿੰਦੇ ਆ, ਸਿੰਘੋ ਬੜੇ ਥੱਕ ਗਏ ਹੋਵੋਗੇ, ਹੁਣ ਤੁਸੀਂ ਆਰਾਮ ਕਰ ਲਓ, ਥੱਕੇ ਹੋਏ ਹੋ, ਮੈਂ ਆਪ ਪਹਿਰਾ ਦਿਆਂਗਾ।
ਹਾਂਜੀ ਹਾਂਜੀ
ਪਰ ਸਿੰਘਾਂ ਨੇ ਬੜੀਆਂ ਬੇਨਤੀਆਂ ਕੀਤੀਆਂ, ਕਲਗੀਧਰ ਪਾਤਸ਼ਾਹ ਕਹਿੰਦੇ ਨਹੀਂ, ਅੱਜ ਮੈਂ ਆਪ ਪਹਿਰਾ ਦਿਆਂਗਾ। ਜਦੋਂ ਸਿੰਘ ਪੈ ਜਾਂਦੇ ਆਰਾਮ ਕਰਨ ਵਾਸਤੇ, ਕਲਗੀਧਰ ਪਾਤਸ਼ਾਹ ਨੇ ਉਹਨਾਂ ਦੇ ਜਿਨ੍ਹਾਂ ਹੱਥਾਂ ਤੇ ਜ਼ਖਮ ਹੋ ਚੁੱਕੇ ਸੀ, ਪੈਰਾਂ ਤੇ ਫੱਟ ਲੱਗ ਚੁੱਕੇ ਸੀ, ਜ਼ਖਮ ਹੋ ਚੁੱਕੇ ਸੀ, ਜਿਨ੍ਹਾਂ ਦੀਆਂ ਦਸਤਾਰਾਂ ਖੁੱਲਦੀ ਖੁੱਲੀਆਂ ਪਈਆਂ ਨੇ, ਉਹਨਾਂ ਦੀਆਂ ਆਪਣੇ ਹੱਥਾਂ ਨਾਲ ਦਸਤਾਰਾਂ ਵੀ ਸਜਾਉਂਦੇ।
ਹਾਂਜੀ ਹਾਂਜੀ
ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ, ਜਦੋਂ ਕਲਗੀਧਰ ਪਾਤਸ਼ਾਹ ਦੇ ਮਾਤਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਚੱਕ ਢੇਰ ਨਗਰ ਤੇ ਕੁੰਮਾ ਮਾਸ਼ਕੀ ਰਹਿੰਦਾ, ਉਧਰ ਪਹੁੰਚ ਜਾਂਦੇ ਐ।
ਹਾਂਜੀ ਹਾਂਜੀ ਹੂੰ
ਕੁੰਮਾ ਮਾਸ਼ਕੀ ਨੇ ਕਿਹਾ ਤੁਸੀਂ ਕੌਣ? ਤੇ ਮਾਤਾ ਗੁਜਰ ਕੌਰ ਨੇ ਦੱਸਣਾ ਕੀਤਾ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਇਹ ਉਹਨਾਂ ਦੇ ਸਾਹਿਬਜ਼ਾਦੇ।
ਹਾਂਜੀ ਹਾਂਜੀ
ਤੇ ਕੁੰਮਾ ਮਾਸ਼ਕੀ ਰੋਣ ਲੱਗ ਪਿਆ। ਤੇ ਜਿਹੜਾ ਵੀ ਉਹਦੇ ਕੋਲ ਛੱਪਰੀ ਦੇ ਵਿੱਚ ਜੋ ਵੀ ਕੁਝ ਸੀ, ਗਰਮ ਕੱਪੜਾ ਸੀ, ਤੇ ਉਹ ਉਹਨਾਂ ਨੂੰ ਦਿੱਤਾ ਉਹਨਾਂ ਦੀ ਸਤਿਕਾਰ ਵਜੋਂ, ਸੇਵਾ ਵਜੋਂ।
ਸੇਵਾ ਕੀਤੀ।
ਤੇ ਉੱਥੇ ਇੱਕ ਮਾਤਾ ਲక్ష్ਮੀ ਸੀ ਚੱਕ ਢੇਰ ਨਗਰ ਦੀ, ਤੇ ਉਹਨੇ ਆ ਕੇ ਪ੍ਰਸ਼ਾਦਾ ਪਾਣੀ ਛਕਾਉਣ ਦੀ ਸੇਵਾ ਕੀਤੀ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ।
ਹਾਂਜੀ ਹਾਂਜੀ। ਤੇ ਮਾਤਾ ਗੁਜਰੀ। ਹਾਂਜੀ
ਕਿੰਨੇ ਦਿਨਾਂ ਦੇ ਭੁੱਖੇ, ਕੁਝ ਖਾਧਾ ਪੀਤਾ ਨਹੀਂ ਸੀ, ਪਰ ਮਾਤਾ ਲక్ష్ਮੀ ਨੇ ਸੇਵਾ ਲਈ।
ਹੂੰ
ਜਦੋਂ ਕਲਗੀਧਰ ਪਾਤਸ਼ਾਹ ਉਧਰ ਚਮਕੌਰ ਦੀ ਗੜ੍ਹੀ ਵਿੱਚ ਨੇ, ਜਦੋਂ ਸਵੇਰ ਹੁੰਦੀ ਹੈ, ਅੱਠ ਪੋਹ ਦੀ ਸਵੇਰ ਹੋਈ, ਦਸ ਲੱਖ ਦੀ ਫੌਜ ਨੇ ਆ ਕੇ ਘੇਰਾ ਪਾ ਲਿਆ।
ਹਾਂਜੀ
ਇੱਕ ਖਵਾਜਾ ਮਹਿਮੂਦ ਹੋਇਆ, ਸਭ ਤੋਂ ਬਹਾਦਰ ਸੈਨਿਕ ਮੰਨਿਆ ਜਾਂਦਾ ਉਹਨਾਂ ਦਾ, ਮੁਗਲ ਫੌਜ ਦਾ।
ਹਾਂਜੀ। ਮੁਗਲ ਫੌਜ ਦਾ। ਹਾਂਜੀ।
ਤੇ ਉਹ ਜਦੋਂ ਚੜ੍ਹਨਾ ਕੀਤਾ, ਕਲਗੀਧਰ ਪਾਤਸ਼ਾਹ ਦਾ ਚਿਹਰਾ ਇੰਨਾ ਮਤਲਬ ਉਹਨੂੰ ਮਤਲਬ ਡਰ ਲੱਗਾ ਕਲਗੀਧਰ ਪਾਤਸ਼ਾਹ ਦੇ ਚਿਹਰੇ ਤੋਂ, ਰੋਬ ਸੀ ਮਤਲਬ।
ਰੋਬ ਸੀ। ਹੂੰ
ਜਦੋਂ ਤੱਕਿਆ ਉਹਨੇ ਵੀ ਕਲਗੀਧਰ ਪਾਤਸ਼ਾਹ ਨੇ ਦੋ ਸਾਡੇ ਜਰਨੈਲ ਪਹਿਲਾਂ ਮਾਰ ਮੁਕਾਏ ਐ, ਉਹਨੇ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਆਉਣ ਤੋਂ ਮਤਲਬ ਉਹਨੇ ਗੁਰੇਜ਼ ਕੀਤਾ ਤੇ ਕੰਧ ਦੇ ਓਹਲੇ ਓਹਲੇ ਹੋ ਕੇ ਬਣਿਆ ਨਿਕਲ ਗਿਆ।
ਉੱਥੋਂ।
ਉੱਥੋਂ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਇੱਕ ਬਿਉਂਤ ਬਣਾਈ, ਜਿੱਥੇ ਫੌਜ ਰੁਕੀ ਹੋਈ ਸੀ ਗੜ੍ਹੀ ਤੋਂ ਬਾਹਰ।
ਹਾਂਜੀ ਹਾਂਜੀ
ਕਲਗੀਧਰ ਪਾਤਸ਼ਾਹ ਨੇ ਬਿਉਂਤ ਬਣਾਈ ਹੈ, ਇੱਕ ਸਿੱਖ ਨੂੰ ਆਗੂ ਬਣਾ ਦਿੱਤਾ ਤੇ ਨਾਲ ਪੰਜ ਸਿੰਘ ਉਹਨਾਂ ਦੇ ਹੋਰ ਦੇ ਦਿੱਤੇ।
ਹੂੰ ਹਾਂਜੀ
ਜਦੋਂ ਪੰਜ ਸਿੰਘ ਦੇ ਦਿੱਤੇ ਆ, ਉਹ ਪਹਿਲਾ ਜਥਾ ਜਾਂਦਾ ਹੈ ਤੇ ਜੰਗ ਦੇ ਮੈਦਾਨ ਵਿੱਚ ਇੰਨੀ ਜ਼ਿਆਦਾ ਬਹਾਦਰੀਆਂ ਲੜਦਾ ਹੈ, ਉਹਨਾਂ ਨੂੰ ਭਾਜੜਾਂ ਪੈ ਜਾਂਦੀ।
ਹਾਂਜੀ ਹੂੰ
ਤੇ ਉਹ ਗੱਲ ਸੱਚ ਕਰਦੇ ਆ, ਕਲਗੀਧਰ ਪਾਤਸ਼ਾਹ ਨੇ ਇੱਕ ਸਿੱਖ ਨਾਲ ਸਵਾ ਲੱਖ ਦੀ ਉਹ ਸੈਨਾ ਲੜਾਈ ਹੈ। ਤੇ ਜਦੋਂ ਦੂਸਰਾ ਜਥਾ ਤਿਆਰ ਹੁੰਦਾ, ਦੂਸਰਾ ਜਥਾ ਵੀ ਜਾ ਕੇ ਉਸੇ ਤਰ੍ਹਾਂ ਸ਼ਹੀਦੀ ਪ੍ਰਾਪਤ ਕਰਦਾ ਹੈ, ਪਰ ਕਲਗੀਧਰ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਵੇਖ ਰਹੇ ਹੁੰਦੇ ਸਾਰਾ ਕੁਝ।
ਹਾਂਜੀ।
ਉਹ ਤੱਕਦੇ ਆ ਕਲਗੀਧਰ ਪਾਤਸ਼ਾਹ ਕੋਲ ਆ ਕੇ ਕਹਿੰਦੇ ਆ, ਕਹਿੰਦੇ ਪਿਤਾ ਜੀ ਮੇਰਾ ਵੀ ਜੀ ਕਰਦਾ ਹੈ ਵੀ ਮੈਂ ਜੰਗ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕਰਾਂ।
ਹਾਂਜੀ।
ਕਲਗੀਧਰ ਪਾਤਸ਼ਾਹ ਆਪਣੇ ਹੱਥੀਂ ਦਸਤਾਰ ਸਜਾਉਂਦੇ ਆ, ਦਸਤਾਰ ਤੇ ਕਲਗੀ ਲਾਉਂਦੇ ਆ ਤੇ ਆਪਣੇ ਹੱਥੀਂ ਤੋੜਦੇ ਆ। ਭਾਈ ਦਇਆ ਸਿੰਘ ਹੋਰੀ ਆ ਕੇ ਕਹਿੰਦੇ ਆ, ਕਲਗੀਧਰ ਪਾਤਸ਼ਾਹ ਤੁਹਾਡੀ ਗੱਦੀ ਦਾ ਮਾਲਕ ਤੁਹਾਡੇ ਤੋਂ ਬਾਅਦ ਗੁਰੂ ਹੋਣਗੇ ਬਾਬਾ ਅਜੀਤ ਸਿੰਘ ਜੀ, ਇਸ ਕਰਕੇ ਇਹਨਾਂ ਨੂੰ ਨਾ ਤੋਰੋ, ਅਸੀਂ ਜਾਵਾਂਗੇ ਜੰਗ ਵਿੱਚ।
ਹਾਂਜੀ।
ਪਰ ਕਲਗੀਧਰ ਪਾਤਸ਼ਾਹ ਕਹਿੰਦੇ ਨਹੀਂ ਦਇਆ ਸਿੰਘਾ, ਮੈਨੂੰ ਪੁੱਤਰ ਵੀ ਪਿਆਰੇ ਆ, ਪੁੱਤਾਂ ਤੋਂ ਪਿਆਰੇ ਮੈਨੂੰ ਤੁਸੀਂ ਹੋ, ਸਿੱਖ ਹੋ, ਇਸ ਕਰਕੇ ਤੂੰ ਰੋਕ ਨਾ, ਇਹ ਮੋਹ ਦੀਆਂ ਤੰਦਾਂ ਵਿੱਚ ਨਾ ਬੰਨ।
ਹਾਂਜੀ।
ਕਹਿੰਦੇ ਇਹ ਸਿੱਖੀ ਦੀ ਜਿਹੜੀ ਬਾਟ ਹੈ ਨਾ ਬਹੁਤ ਲੰਬੀ ਹੈ, ਕਹਿੰਦੇ ਅਜੇ ਕੁਝ ਵੀ ਨਹੀਂ ਹੋਇਆ।
ਹਾਂਜੀ।
ਭਾਈ ਮੋਹਕਮ ਸਿੰਘ ਜੀ ਨਾਲ ਜਾਂਦੇ ਆ ਪੰਜ ਪਿਆਰਿਆਂ ਵਿੱਚੋਂ। ਬਾਬਾ ਅਜੀਤ ਸਿੰਘ ਜਦੋਂ ਜਾਂਦੇ ਆ ਨਾ ਜੰਗ ਦੇ ਮੈਦਾਨ ਵਿੱਚ, ਗੜੀ ਦਾ ਦਰਵਾਜ਼ਾ ਖੁੱਲਦਾ, ਇੱਕ ਵਾਰੀ ਜ਼ਾਲਮਾਂ ਨੂੰ ਇੰਜ ਲੱਗਾ ਜਿਵੇਂ ਕਲਗੀਧਰ ਪਾਤਸ਼ਾਹ ਖੁਦ ਮੈਦਾਨ ਵਿੱਚ ਆ ਗਏ ਹੋਣ ਜੰਗ ਦੇ ਮੈਦਾਨ ਵਿੱਚ। ਬਾਬਾ ਅਜੀਤ ਸਿੰਘ ਜੀਆਂ ਨੇ ਐਸੀ ਬਹਾਦਰੀਆਂ ਜੰਗ ਲੜੀ ਤੇ ਬੜਾ ਟਾਈਮ ਲੜਦੇ ਰਹੇ, ਤੀਰ ਮੁੱਕ ਗਏ ਐ ਤੇ ਕਿਰਪਾਨ ਆ ਗਈ ਐ, ਤੇ ਕਿਰਪਾਨ ਦੇ ਨਾਲ ਬੜੇ ਬੈਰੀਆਂ ਨੂੰ ਮਾਰ ਮੁਕਾਇਆ।
ਹਾਂਜੀ।
ਜ਼ਾਲਮਾਂ ਨੇ ਇੱਕਦਮ ਇੱਕ ਟਾਈਮ ਤੇ ਕਾਫੀ ਤੀਰ, ਕਾਫੀ ਗਿਣਤੀ ਦੇ ਤੀਰ ਛੱਡੇ, ਸੀਨੇ ਤੇ ਮਾਰੇ ਆ ਤੇ ਧਰਤੀ ਤੇ ਡਿੱਗ ਪਏ ਆ, ਸ਼ਹੀਦੀ ਦਾ ਜਾਮ ਪੀ ਗਏ ਆ।
ਤੇ ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਲਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜੈਕਾਰਾ। ਹਾਂਜੀ।
ਜੀ ਹਾਂ, ਉਹ ਜਕਾਰਾ ਛੱਡਿਆ ਗੜੀ ਦੇ ਉੱਪਰ ਖੜ ਕੇ, ਜਕਾਰਾ ਛੱਡਿਆ। ਜਕਾਰਾ ਛੱਡਦਿਆਂ ਬਾਬਾ ਜੁਝਾਰ ਸਿੰਘ ਜੀ ਆਉਂਦੇ ਤੇ ਜਦੋਂ ਆਉਂਦੇ ਐ ਕਹਿੰਦੇ ਪਿਤਾ ਜੀ ਕਾਣੀ ਵੰਡ ਕਰ ਦਿੱਤੀ ਹੈ, ਮੇਰੇ ਵੱਡੇ ਵੀਰ ਨੂੰ ਜੰਗ 'ਚ ਭੇਜ ਦਿੱਤਾ, ਸ਼ਹੀਦੀ ਪ੍ਰਾਪਤ ਕਰ ਗਿਆ, ਮੈਂ ਤੇ ਰਹਿ ਗਿਆ।
ਹਾਂਜੀ।
ਕਲਗੀਧਰ ਪਾਤਸ਼ਾਹ ਕਹਿੰਦੇ ਪੁੱਤਰ ਤੈਨੂੰ ਲੜਨਾ ਨਹੀਂ ਆਉਂਦਾ।
ਹਾਂਜੀ।
ਬਾਬਾ ਜੁਝਾਰ ਸਿੰਘ ਨੇ ਕਿਹਾ ਸੀ, ਕਹਿੰਦੇ ਪਿਤਾ ਜੀ ਇਹ ਲੜਨਾ ਨਹੀਂ ਆਉਂਦਾ, ਮਰਨਾ ਤੇ ਆਉਂਦਾ, ਮਰ ਜਾਗਾ। ਤੇ ਕਲਗੀਧਰ ਪਾਤਸ਼ਾਹ ਫਿਰ ਇੱਕ ਜਥਾ ਹੋਰ ਬਣਾ ਕੇ ਭੇਜਦੇ ਆ ਨਾ ਜਦੋਂ ਬਾਬਾ ਜੁਝਾਰ ਸਿੰਘ ਜੀ ਉਹ ਜਥੇ ਵਿੱਚ ਸ਼ਾਮਲ ਹੁੰਦੇ ਆ ਤੇ ਜਾ ਕਰਕੇ ਉਹ ਵੀ ਬਾਬਾ ਅਜੀਤ ਸਿੰਘ ਜੀਆਂ ਵਾਂਗ ਹੀ ਲੜਦੇ।
ਹਾਂਜੀ।
ਕਹਿੰਦੇ ਉਸੇ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਤਰ੍ਹਾਂ ਇਹਨਾਂ ਦੇ ਸੀਨੇ ਵਿੱਚ ਵੀ ਕਾਫੀ ਗਿਣਤੀ ਦੇ ਤੀਰ ਵੱਜੇ ਆ ਤੇ ਧਰਤੀ ਤੇ ਡਿੱਗ ਪਏ ਆ। ਜਿਹੜਾ ਸੀਸ ਸੀ ਨਾ ਬਾਬਾ ਜੁਝਾਰ ਸਿੰਘ ਦਾ, ਬਾਬਾ ਅਜੀਤ ਸਿੰਘ ਜੀਆਂ ਦੇ ਮੋਢੇ ਤੇ ਟਿਕ ਸਿੰਘ ਜੀਆਂ ਦਾ ਕਹਿ ਕੇ ਗਏ ਸੀ ਆਪਣੇ ਵੀਰ ਦੇ ਮੋਢੇ ਤੇ ਸੀਸ ਟਿਕੇ ਮੇਰਾ ਜਦੋਂ ਮੈਂ ਸ਼ਹੀਦੀ ਪ੍ਰਾਪਤ ਕਰਾਂ, ਤੇ ਉਹ ਗੱਲ ਸੱਚ ਹੋ ਗਈ।
ਹਾਂਜੀ।
ਤੇ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਨੇ ਫੇਰ ਜਕਾਰਾ ਛੱਡਿਆ। ਤੇ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਜਦੋਂ ਸ਼ਾਮ ਹੋ ਜਾਂਦੀ ਹੈ ਅੱਠ ਪੋਹ ਦੀ ਜੀ, ਤੇ ਉਸ ਕੁਝ ਸਿੰਘ ਸ਼ਹੀਦ ਹੋ ਜਾਂਦੇ ਐ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਐ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਜਾਂਦੇ ਐ।
ਅੱਠ ਪੌੜੀ। ਹਾਂਜੀ।
ਕੀ ਕੀਤੀ ਕਲਗੀਧਰ ਪਾਤਸ਼ਾਹ ਤੱਕ।
ਹਾਂਜੀ।
ਕਲਗੀਧਰ ਪਾਤਸ਼ਾਹ ਉਹਨਾਂ ਨੇ ਸਿੱਖਾਂ ਦੀ ਬੇਨਤੀ ਕਬੂਲ ਕਰ ਲਈ ਤੇ ਕਲਗੀਧਰ ਪਾਤਸ਼ਾਹ ਉਥੋਂ ਤਾੜੀ ਮਾਰ ਕੇ ਗਏ ਹੈ ਵੀ ਸਿੱਖਾਂ ਦਾ ਗੁਰੂ ਜਾ ਰਿਹਾ ਗੁਰੂ ਗੋਬਿੰਦ ਸਿੰਘ, ਜੇ ਕਿਸੇ ਦੀ ਹਿੰਮਤ ਹੈ ਤੇ ਰੋਕ ਲੈ।
ਹਾਂਜੀ। ਹਾਂਜੀ।
ਪਰ ਕਿਸੇ ਦੀ ਹਿੰਮਤ ਨਹੀਂ ਹੋਈ। ਜਿਹੜੇ ਅੱਗੇ ਆਏ ਕਲਗੀਧਰ ਪਾਤਸ਼ਾਹ ਦੇ ਬਿਨਾਂ ਮਿਆਨ ਤੋਂ ਹੱਥ ਵਿੱਚ ਤਲਵਾਰ ਹੈ, ਉਹਦੇ ਨਾਲ ਝਟਕਾਉਂਦੇ ਗਏ ਉਹਨਾਂ ਨੂੰ। ਕਲਗੀਧਰ ਪਾਤਸ਼ਾਹ ਦੇ ਨਾਲ ਤਿੰਨ ਸਿੰਘ ਸੀ ਤੇ ਉਹ ਵੀ ਕਲਗੀਧਰ ਪਾਤਸ਼ਾਹ ਤੋਂ ਵਿਛੜ ਚੁੱਕੇ ਆ।
ਹਾਂਜੀ। ਅੱਛਾ ਜੀ।
ਭੱਜ ਨੱਸ ਦੇ ਵਿੱਚ ਕਲਗੀਧਰ ਪਾਤਸ਼ਾਹ ਇੱਕ ਪਾਸੇ ਨੂੰ ਹੋ ਗਏ ਆ, ਉਹ ਦੂਸਰੇ ਰਸਤੇ ਹੋ ਗਏ ਆ।
ਹਾਂਜੀ।
ਤੇ ਮਿਲਣਾ ਕਲਗੀਧਰ ਪਾਤਸ਼ਾਹ ਨੂੰ ਉਹਨਾਂ ਨੇ ਅੱਗੇ ਜਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ। ਇਹ ਨੌ ਪੋਹ ਦੀ ਸਵੇਰ ਹੁੰਦੀ ਹੈ ਤੇ ਸਿੱਧੇ ਜਾ ਕਰਕੇ ਕਲਗੀਧਰ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕਰਕੇ ਟਿੰਡ ਦਾ ਸਰਾਣਾ ਲਾ ਕੇ ਸੌਂ ਜਾਂਦੇ ਆ।
ਹਾਂਜੀ
ਤੇ ਇਸ ਤਰ੍ਹਾਂ ਜਦੋਂ ਆਪਾਂ ਦੂਸਰੇ ਪਾਸੇ ਗੱਲ ਕਰ ਲਈਏ, ਸੱਤ ਪੋਹ ਦੀ ਰਾਤ ਕੁੰਮਾ ਮਾਸ਼ਕੀ ਦੇ ਤੇ ਅੱਠ ਪੋਹ ਦੀ ਰਾਤ ਉਹ ਛੱਪਰੀ ਦੇ ਵਿੱਚ ਕਾਈ ਨੌ ਨਗਰ ਚ, ਤੇ ਜਦੋਂ ਨੌ ਦੀ ਸਵੇਰ ਹੁੰਦੀ ਹੈ ਗੰਗੂ ਆਪਣੇ ਘਰ ਲੈ ਜਾਂਦਾ ਮਾਤਾ ਗੁਜਰ ਕੌਰ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ।
ਹਾਂਜੀ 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 ਹਾਂਜੀ
ਆਪਣੇ ਘਰ ਜਾ ਕੇ ਮਾਂ ਆਪਣੀ ਮਾਂ ਨੂੰ ਕਹਿੰਦਾ, ਨੌ ਪੋਹ ਦੀ ਰਾਤ ਚੱਲ ਰਹੀ ਹੈ।
ਹਾਂਜੀ
ਨੌ ਨੌ ਪੋਹ ਦੀ ਰਾਤ ਨੂੰ ਮਾਤਾ ਨੂੰ ਕਹਿੰਦਾ, ਕਹਿੰਦੇ ਮਾਤਾ ਖਾਣੇ ਵਿੱਚ ਜ਼ਹਿਰ ਪਾ ਦੇ, ਇਹਨਾਂ ਕੋਲ ਮਾਇਆ ਆਪਣੀ ਹਿੱਸੇ ਆ ਜਾਏਗੀ।
ਹੂੰ
ਇਹਨਾਂ ਨੂੰ ਉਹਨਾਂ ਨੇ ਕਿਹਾ, ਢੰਡੋਰਾ ਪਟਾਇਆ ਵੀ ਜਿਉਂਦਾ ਜਾਂ ਮੁਰਦਾ ਫੜਾ ਦਿਓ, ਆਪਾਂ ਉਹਨਾਂ ਨੂੰ ਮਾਰ ਕਰਕੇ ਫੜਾ ਦਿਆਂਗੇ ਵੀ ਆਹ ਲਓ ਕਲਗੀਧਰ ਪਾਤਸ਼ਾਹ ਦੇ ਪੁੱਤਰ ਤੇ ਮਾਂ, ਆਪਾਂ ਨੂੰ ਇਨਾਮ ਮਿਲ ਜੇਗਾ। ਪਰ ਮਾਤਾ ਧਰਮੀ ਸੀ, ਮਾਤਾ ਕਹਿੰਦੀ ਬੇ ਗੰਗੂਆ, ਤੂੰ ਇਹੋ ਜਿਹਾ ਪਾਪ ਕਮਾਉਣ ਤੇ ਕਿਉਂ ਆ ਗਈ, ਤੂੰ ਨਮਕ ਖਾ ਕੇ ਹਰਾਮ ਕਿਉਂ ਕਰਨ ਲੱਗਾ?
ਹੂੰ
ਪਰ ਮਾਤਾ ਨੇ ਗੰਗੂ ਦੀ ਗੱਲ ਨਾ ਮੰਨੀ ਤੇ ਵਧੀਆ ਸ਼ਰਧਾ ਭਾਵਨਾ ਵਾਲਾ ਭੋਜਨ ਤਿਆਰ ਕਰਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਛਕਾਉਣਾ ਕੀਤਾ।
ਹੂੰ
ਅੱਖ ਲੱਗੀ, ਗੰਗੂ ਨੇ ਸਮਾਂ ਵਿਚਾਰ ਕੇ ਮੋਹਰਾਂ ਵਾਲੀ ਥੈਲੀ ਲਿਆ ਕੇ ਟੋਏ 'ਚ ਦੱਬਤੀ। ਮਾਤਾ ਜੀ ਨੇ ਸਵੇਰ ਹੁੰਦਿਆਂ ਪੁੱਛੀ ਹੈ, ਪੁੱਛਿਆ ਦਸ ਪੋਹ ਦੀ ਸਵੇਰ ਹੁੰਦੀ ਹੈ ਕਿ ਗੰਗੂ, ਜਿਹੜੇ ਇੱਥੇ ਮੋਹਰਾਂ ਵਾਲੀ ਥੈਲੀ ਸੀ, ਮਾਇਆ ਵਾਲੀ ਥੈਲੀ, ਕਿਤੇ ਤੂੰ ਸਾਂਭ ਦਿੱਤੀ ਹੈ?
ਹਾਂਜੀ ਹਾਂਜੀ
ਤੇ ਗੰਗੂ ਅੱਗ ਬਰੋਲਾ ਹੋਇਆ ਤੇ ਕਹਿਣ ਲੱਗਾ, ਕਹਿੰਦੇ ਮਾਂ ਇੱਕ ਮੈਂ ਤੁਹਾਨੂੰ ਰਾਤ ਕਟਾਈ ਆਪਣੇ ਘਰੇ ਲਿਆ ਕੇ, ਤੁਹਾਡੇ ਸਿਰਾਂ ਤੇ ਲੱਖਾਂ ਕਰੋੜਾਂ ਦੇ ਇਨਾਮ ਲੱਗੇ ਹੋਏ ਆ, ਉਸ ਦੇ ਬਾਵਜੂਦ ਤੁਹਾਨੂੰ ਰਾਤ ਕਟਾਈ, ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ।
ਹੂੰ ਹੂੰ
ਕਹਿੰਦੇ ਮੈਂ ਜਾਨਾ ਮੋਰਿੰਡੇ ਕੋਤਵਾਲੀ ਵਿੱਚ ਤੁਹਾਡੀ ਸ਼ਿਕਾਇਤ ਕਰਦਾ ਜਾ ਕੇ, ਉੱਥੋਂ ਸਿਪਾਹੀ ਆਉਣਗੇ ਤੁਹਾਨੂੰ ਫੜ ਕੇ ਲੈ ਜਾਣਗੇ।
ਹੂੰ
ਗੰਗੂ ਫਿਰ ਮੋਰਿੰਡੇ ਕੋਤਵਾਲੀ 'ਚ ਗਿਆ, ਉੱਥੋਂ ਦੋ ਸਿਪਾਹੀ ਆਏ, ਦਸ ਦਸ ਪੋਹ ਨੂੰ ਮੋਰਿੰਡੇ ਕੋਤਵਾਲੀ ਵਿੱਚ ਲਿਜਾ ਕਰਕੇ ਕੈਦ ਕਰ ਦਿੱਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ। ਤੇ ਉਸ ਤੋਂ ਬਾਅਦ ਗਿਆਰਾਂ ਪੋਹ ਨੂੰ ਸਰਹੰਦ ਵਿਖੇ ਲਿਜਾਇਆ ਜਾਂਦਾ, ਸਰਹੰਦ ਵਿੱਚ ਲਿਜਾ ਕੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਜਾਂਦਾ। ਤੇ ਗਿਆਰਾਂ ਪੋਹ ਨੂੰ ਕਚਹਿਰੀ ਲੱਗਦੀ ਹੈ। ਜਿਹੜੇ ਸਿਪਾਹੀ ਨੇ ਵਜੀਦੇ ਦੇ, ਉਹ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਉਂਦੇ ਆ। ਮਾਤਾ ਗੁਜਰ ਕੌਰ ਕਹਿੰਦੇ ਇਹਨਾਂ ਇਹ ਤੇ ਨਿਆਣੇ ਆ, ਇਹਨਾਂ ਤੋਂ ਕੀ ਪੁੱਛਣਾ, ਜੇ ਕੋਈ ਸਵਾਲ ਪੁੱਛਣਾ ਮੇਰੇ ਤੋਂ ਪੁੱਛੋ।
ਹਾਂਜੀ
ਪਰ ਉਹ ਸਿਪਾਹੀ ਕਹਿੰਦੇ ਅਸੀਂ ਤੇ ਆਪ ਹੁਕਮਾਂ ਦੇ ਬੱਝੇ ਆ, ਤੁਹਾਡੇ ਪੋਤਿਆਂ ਨੂੰ ਬੁਲਾਇਆ, ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਤੇ ਜਦੋਂ ਸੱਤ ਤੇ ਨੌ ਸਾਲ ਦੀਆਂ ਉਹ ਜਿੰਦਾਂ ਕਚਹਿਰੀ ਵਿੱਚ ਜਾਂਦੀਆਂ ਨੇ ਤੇ ਗੱਜ ਕਰਕੇ ਫਤਿਹ ਬੁਲਾਉਂਦੀਆਂ ਨੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹਾਂਜੀ ਹਾਂਜੀ ਵਾਹਿਗੁਰੂ ਜੀ ਕੀ
ਤੇ ਵਜੀਦਾ ਹੱਸਣ ਲੱਗ ਪਿਆ, ਕਹਿੰਦੇ ਛੋਟੇ ਛੋਟੇ, ਕਹਿੰਦੇ ਇਹਨਾਂ ਤੋਂ ਡਰੀ ਜਾ ਰਹੇ ਸੀ, ਕਹਿੰਦੇ ਇਹਨਾਂ ਨੂੰ ਤੇ ਦੋ ਘੰਟਿਆਂ ਘੰਟੇ ਵਿੱਚ ਹੀ ਮਨਾ ਲੈਣਾ ਆਪਾਂ ਨੇ, ਕੁਝ ਖਾਣ ਦੀਆਂ ਚੀਜ਼ਾਂ ਦੇ ਦਿਓ, ਕੁਝ ਖੇਡਣ ਲਈ ਚੀਜ਼ਾਂ ਦੇ ਦਿਓ, ਖਿਡੌਣੇ ਦੇ ਦਿਓ, ਇਹਨਾਂ ਨੇ ਮੰਨ ਜਾਣਾ।
ਹਾਂਜੀ ਹੂੰ।
ਤੇ ਕੁਝ ਸਮੇਂ ਲਈ ਉਹਨਾਂ ਨੂੰ ਖਾਣ ਵਾਲੀਆਂ ਚੀਜ਼ਾਂ ਕੋਲ ਲਿਜਾਇਆ ਗਿਆ, ਖੇਡਣ ਵਾਲੀਆਂ ਜਿਹੜੀਆਂ ਖੇਡਾਂ ਸੀ ਉਹਨਾਂ ਕੋਲ ਲਿਜਾਇਆ ਗਿਆ।
ਹਾਂਜੀ। ਹੂੰ।
ਨਾ ਕੁਝ ਖਾਧਾ ਸਾਹਿਬਜ਼ਾਦਿਆਂ ਨੇ ਤੇ ਨਾ ਕੋਈ ਖੇਡ ਚੱਕੀ।
ਹਾਂਜੀ।
ਬਾਬਾ ਜੋਰਾਵਰ ਸਿੰਘ ਨੇ ਇੱਕ ਤੀਰ ਕਮਾਨ ਚੱਕਿਆ, ਬਾਬਾ ਫਤਿਹ ਸਿੰਘ ਨੇ ਇੱਕ ਲੱਕੜ ਦੀ ਕਿਰਪਾਨ ਚੱਕੀ, ਲੱਕੜ ਦੀ ਬਣੀ ਹੋਈ।
ਹਾਂਜੀ।
ਇਹਨਾਂ ਲੱਕੜ ਦੀਆਂ ਖੇਡਾਂ ਦਾ ਕੀ ਕਰੋਗੇ? ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਵੀ ਲੱਕੜ ਦੀ ਕਿਰਪਾਨ ਨਾਲ ਵੀ ਕਹਿੰਦੇ ਤੇਰਾ ਸਿਰ ਵੱਢ ਦਿਆਂਗੇ।
ਹਾਂਜੀ।
ਤੇ ਉਹ ਗੁੱਸੇ ਵਿੱਚ ਆ ਕਰਕੇ ਕਹਿੰਦੇ ਛੋਟੇ ਛੋਟੇ ਹੈ, ਛੋਟੀਆਂ ਛੋਟੀਆਂ ਉਮਰਾਂ ਨੇ, ਗੱਲਾਂ ਵੇਖੋ ਕਿੱਡੀਆਂ ਵੱਡੀਆਂ ਕਰਦੇ ਐ।
ਹਾਂਜੀ।
ਤੇ ਕਹਿੰਦੇ ਕੋਈ ਗੱਲ ਨਹੀਂ, ਅੱਜ ਦੀ ਕਚਹਿਰੀ ਇੱਥੇ ਹੀ ਖਤਮ ਹੁੰਦੀ ਹੈ ਤੇ ਕੱਲ ਨੂੰ ਕਚਹਿਰੀ ਵਿੱਚ ਦੇਖਾਂਗੇ ਇਹਨਾਂ ਦੇ ਖਿਲਾਫ ਕੀ ਕਾਰਵਾਈ ਕਰਨੀ। ਤੇ ਉਸ ਤੋਂ ਬਾਅਦ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ ਦੇ ਕੋਲ ਫੇਰ ਲੈ ਗਏ ਆ ਸਿਪਾਹੀ।
ਹਾਂਜੀ।
ਜਾ ਕਰਕੇ ਮਾਤਾ ਗੁਜਰੀ ਨੂੰ ਦੱਸਦੇ ਆ ਸਾਹਿਬਜ਼ਾਦੇ, ਜਿਹੜੀ ਵੀ ਗੱਲਬਾਤ ਉੱਥੇ ਹੁੰਦੀ ਹੈ ਕਚਹਿਰੀ ਵਿੱਚ ਸਾਰੀ ਮਾਤਾ ਗੁਜਰ ਕੌਰ ਨੂੰ ਦੱਸਦੇ ਆ ਕੇ।
ਹਾਂਜੀ।
ਤੇ ਮਾਤਾ ਗੁਜਰ ਕੌਰ ਜੀ ਆਪਣੇ ਸੀਨੇ ਨਾਲ ਘੁੱਟ ਕਰਕੇ ਦੋਨਾਂ ਪੋਤਿਆਂ ਨੂੰ ਲਾ ਲੈਂਦੇ ਆ। ਤੇ ਮਾਤਾ ਗੁਜਰ ਕੌਰ ਜੀ ਆਪਣੇ ਪੋਤਿਆਂ ਨੂੰ ਲੈ ਕਰਕੇ ਗੋਦ ਵਿੱਚ, ਇਦਾਂ ਹੀ ਕੋਈ ਕੱਪੜਾ ਵੀ ਨਹੀਂ ਹੈ, ਪਰ ਗਿਆਰਾਂ ਪੋਹ ਦਾ ਜਿਹੜਾ ਸ਼ਾਮ ਹੁੰਦੀ ਹੈ ਉਦੋਂ ਮੋਤੀ ਰਾਮ ਮਹਿਰਾ ਜਿਹੜਾ ਦੁੱਧ ਆਪਣੇ ਘਰ ਵਾਲੀ ਦੇ ਗਹਿਣੇ ਲੈ ਕਰਕੇ ਆਉਂਦਾ ਨਾਲ।
ਹਾਂਜੀ।
ਤੇ ਸਿਪਾਹੀ ਕਹਿੰਦੇ ਵੀ ਕਿੱਧਰ ਜਾ ਰਹੇ ਆ? ਤੇ ਉਹਨੇ ਦੱਸਿਆ ਵੀ ਮੈਂ ਮਾਤਾ ਗੁਜਰ ਕੌਰ ਜੀ ਨੂੰ ਸਾਹਿਬਜ਼ਾਦੇ ਦੁੱਧ ਪਿਲਾਉਣ ਦੀ ਸੇਵਾ ਕਰਨੀ ਹੈ, ਤੇ ਲਾਲਚ ਉਹਨਾਂ ਨੂੰ ਗਹਿਣਿਆਂ ਦੇ ਦਿੱਤਾ।
ਹਾਂ। ਹਾਂਜੀ।
ਤੇ ਉਸ ਤਰ੍ਹਾਂ ਕਹਿੰਦੇ ਉਹਨੂੰ ਆਪਣੇ ਘਰ ਵਾਲੀ ਦੇ ਗਹਿਣੇ ਦੇ ਕੇ ਮੋਤੀ ਰਾਮ ਮਹਿਰਾ ਪੌੜੀ ਲਾ ਕੇ ਠੰਡੇ ਬੁਰਜ ਚੜ੍ਹਦਾ ਤੇ ਮਾਤਾ ਨੂੰ ਦੁੱਧ ਪਿਲਾਉਂਦਾ ਹੈ ਤੇ ਸਾਹਿਬਜ਼ਾਦੇ ਦੁੱਧ ਪਿਲਾਉਣ ਦੀ ਸੇਵਾ ਕਰਦਾ ਹੈ। ਤੇ ਮਾਤਾ ਜੀ ਗੱਲਾਂ ਬਾਤਾਂ ਕਰਦੇ ਆ, ਮਾਤਾ ਜੀ ਤੋਂ ਮੋਤੀ ਰਾਮ ਮਹਿਰਾ ਸਾਰੀ ਗੱਲਬਾਤ ਪੁੱਛਦਾ, ਮਾਤਾ ਜੀ ਦੱਸਦੇ ਆ, ਅੱਖਾਂ ਵਿੱਚ ਹੰਝੂ ਲੈ ਆਉਂਦਾ। ਕਹਿੰਦਾ ਮਾਤਾ ਜੇ ਮੇਰਾ ਬਸ ਚੱਲੇ ਮੈਂ ਆਪਣੇ ਘਰ ਲੈ ਜਾਂ ਤੁਹਾਨੂੰ, ਤੁਹਾਡੀ ਸੇਵਾ ਕਰਾਂ, ਪਰ ਮੇਰਾ ਬਸ ਨਹੀਂ ਚੱਲਦਾ ਕੋਈ।
ਹੂੰ।
ਬਾਰਾਂ ਪੋਹ ਦਾ ਦਿਨ ਚੜ੍ਹਦਾ, ਮਾਤਾ ਗੁਜਰ ਕੌਰ ਜੀ ਚੌਂਕੜਾ ਮਾਰ ਕੇ ਬੈਠ ਜਾਂਦੇ, ਆਪਣੇ ਪੋਤਿਆਂ ਨੂੰ ਉਠਾਉਂਦੇ ਆ, ਪੁੱਤਰੋ ਉੱਠੋ, ਤੁਸੀਂ ਫੇਰ ਅੱਜ ਕਚਹਿਰੀ ਵਿੱਚ ਜਾਣਾ, ਆਓ ਅੰਮ੍ਰਿਤ ਵੇਲੇ ਸੰਭਾਲ ਕਰ ਲਓ। ਅੰਮ੍ਰਿਤ ਵੇਲੇ ਸੰਭਾਲ ਫੇਰ ਵੀ ਨਹੀਂ ਛੱਡੀ ਇੰਨੀ ਠੰਡ ਵਿੱਚ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ। ਉੱਥੇ ਵੀ ਅੰਮ੍ਰਿਤ ਵੇਲੇ ਸੰਭਾਲ ਕਰਦੇ ਐ, ਬੰਦਗੀ ਵਿੱਚ ਜੁੜਦੇ ਐ, ਨਿਤਨੇਮ ਕਰਦੇ ਐ।
ਹਾਂਜੀ।
ਉਸ ਤੋਂ ਬਾਅਦ ਕਚਹਿਰੀ ਦਾ ਸਮਾਂ ਹੋ ਗਿਆ। ਤੇ ਦੂਸਰੇ ਦਿਨ ਕੀ ਕੀਤਾ, ਕਹਿੰਦੇ ਉਹਨਾਂ ਨੇ ਵੱਡਾ ਦਰਵਾਜ਼ਾ ਬੰਦ ਕਰ ਦਿੱਤਾ। ਵੱਡੇ ਦਰਵਾਜ਼ੇ ਦੀ ਇੱਕ ਛੋਟੀ ਤਾਕੀ ਹੁੰਦੀ ਆ ਨਾ, ਤੇ ਉਹ ਛੋਟੀ ਤਾਕੀ ਖੋਲ ਦਿੱਤੀ ਵੀ ਇਹਨਾਂ ਦੇ ਸਿਰ ਪਹਿਲਾਂ ਆਉਣਗੇ ਸਾਹਿਬਜ਼ਾਦਿਆਂ ਦੇ, ਤਾੜੀਆਂ ਮਾਰ ਦਿਆਂਗੇ ਵੀ ਝੁੱਕ ਗਏ। ਪਰ ਉਹ ਨਹੀਂ ਜਾਣਦੇ ਸੀ ਵੀ ਕਲਗੀਧਰ ਪਾਤਸ਼ਾਹ ਨੇ ਸਿੱਖੀ ਕਿੱਦਾਂ ਭਰੀ ਹੋਈ ਇਹਨਾਂ ਦੇ ਵਿੱਚ, ਹੈਂ, ਕਿਸ ਤਰ੍ਹਾਂ ਦੇ ਇਹਨਾਂ ਨੂੰ ਸੰਸਕਾਰ ਮਿਲੇ ਹੋਏ ਆ।
ਹਾਂਜੀ।
ਜਦੋਂ ਕਹਿੰਦੇ ਸਾਹਿਬਜ਼ਾਦੇ ਆਏ, ਇੱਕ ਦੂਜੇ ਵੱਲ ਤੱਕਿਆ ਤੇ ਤੱਕ ਕਰਕੇ ਸਿਰ ਨਹੀਂ ਨੰਗਾਏ, ਪਹਿਲਾਂ ਪੈਰ ਨੰਗਾਏ। ਜੁੱਤੀਆਂ ਜਦੋਂ ਵੇਖੀਆਂ ਨਾ ਵਜੀਦੇ ਨੇ ਜਾਂ ਉਹਨਾਂ ਦੇ ਕਾਜ਼ੀਆਂ ਨੇ, ਉਹਨਾਂ ਦੇ ਸਿਪਾਹੀਆਂ ਨੇ, ਸਭ ਹੈਰਾਨ ਰਹਿ ਗਏ ਐ। ਤੇ ਜਾ ਕਰਕੇ ਫੇਰ ਫਤਿਹ ਗਜਾ ਦਿੱਤੀ ਹੈ ਤੇ ਫੇਰ ਹੈਰਾਨ। ਤੇ ਹੁਣ ਜਦੋਂ ਕਹਿੰਦੇ ਉਹਨਾਂ ਨੂੰ ਕਿਹਾ ਵਜੀਦੇ ਨੇ ਵੀ ਤੁਸੀਂ ਕੀ ਲੈਣਾ ਹੈ ਸਿੱਖੀ ਤੋਂ, ਸਿੱਖੀ ਛੱਡੋ, ਜੋ ਕੁਝ ਕਹੋਗੇ ਉਹ ਦੇ ਦਿਆਂਗੇ।
ਹਾਂਜੀ।
ਰਾਜਾਂ ਦਾ ਵੀ ਲਾਲਚ ਦਿੱਤਾ, ਕੋਈ ਖਾਣ ਵਾਲੀਆਂ ਚੀਜ਼ਾਂ ਦਾ ਪਹਿਲਾਂ ਹੀ ਲਾਲਚ ਦੇ ਚੁੱਕੇ ਸੀ।
ਹਾਂਜੀ।
ਕੁਝ ਹੋਰ ਵੀ ਜਿੰਨਾ ਪੈਸਾ ਚਾਹੀਦਾ, ਜਿਹੜੇ ਰਾਜ ਦਾ ਰਾਜ ਕਰਨਾ ਇਲਾਕੇ ਦਾ ਉਹ ਦੇ ਦਿਆਂਗੇ, ਕੋਈ ਵੀ ਕਿਸੇ ਵੀ ਅਹੁਦੇ ਦੀ ਕੁਰਸੀ ਲੈਣੀ ਅਸੀਂ ਦੇ ਦਿਆਂਗੇ, ਪਰ ਸਾਹਿਬਜ਼ਾਦੇ ਡੋਲੇ ਨਹੀਂ।
ਹਾਂਜੀ।
ਜਦੋਂ ਨਾ ਮੰਨੇ ਤੇ ਵਜੀਦਾ ਕਹਿੰਦਾ ਤੁਹਾਨੂੰ ਤਸੀਹੇ ਦੇ ਦੇ ਕੇ ਮਾਰ ਦਿੱਤਾ ਜਾਵੇਗਾ, ਤੁਹਾਡਾ ਮਾਸ ਕਹਿੰਦੇ ਇੱਲਾਂ ਲੈ ਜਾਣਗੀਆਂ, ਤੁਹਾਨੂੰ ਕਿਸੇ ਨੇ ਚੁੱਕਣਾ ਨਹੀਂ, ਇੱਲਾਂ ਲੈ ਜਾਣਗੀਆਂ।
ਹੂੰ।
ਬਾਬਾ ਫਤਿਹ ਸਿੰਘ ਨੇ ਕੀ ਪਤਾ ਕੀ ਕਿਹਾ ਸੀ, ਕਹਿੰਦੇ ਕਹਿੰਦੇ ਵਜੀਦ ਖਾਨ ਜੀ ਤੁਸੀਂ ਕਿਹਾ ਵੀ ਮਾਸ ਨੂੰ ਇੱਲਾਂ ਲੈ ਜਾਣਗੀਆਂ, ਜਿੱਥੋਂ ਤੱਕ ਇੱਲਾਂ ਕਹਿੰਦੇ ਸਾਡੇ ਮਾਸ ਨੂੰ ਲੈ ਕੇ ਜਾਣਗੀਆਂ, ਆਉਣ ਵਾਲੇ ਸਮੇਂ ਵਿੱਚ ਕਹਿੰਦੇ ਉਹਨਾਂ ਸਥਾਨਾਂ ਤੇ ਓਨੇ ਉੱਚੇ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ, ਅੱਜ ਝੁੱਲਦੇ ਪਏ।
ਹਾਂਜੀ। ਵਾਹਿਗੁਰੂ।
ਇੱਕ ਨਾਲ ਮਲੇਰਕੋਟਲੇ ਦਾ ਜਿਹੜਾ ਨਵਾਬ ਸੀ ਸ਼ੇਰ ਖਾਂ ਮੁਹੰਮਦ, ਸ਼ੇਰ ਖਾਂ ਮੁਹੰਮਦ ਸੀ, ਤੇ ਉਹਨਾਂ ਦਾ ਭਰਾ ਕਿਤੇ ਕਲਗੀਧਰ ਪਾਤਸ਼ਾਹ ਜੰਗ ਵਿੱਚ ਮਾਰਿਆ ਗਿਆ ਸੀ।
ਸ਼ੇਰ ਖਾਨ ਮੁਹੰਮਦ। ਹਾਂਜੀ।
ਤੇ ਵਜੀਦ ਖਾਨ ਨੇ ਸੋਚਿਆ ਵੀ ਸ਼ੇਰ ਖਾਂ ਮੁਹੰਮਦ ਨੂੰ ਬੁਲਾਵਾਂ ਤੇ ਆਪਣਾ ਬਦਲਾ ਲਵੇਗਾ ਇਹਨਾਂ ਬੱਚਿਆਂ ਤੋਂ।
ਹਾਂਜੀ।
ਪਰ ਸ਼ੇਰ ਖਾਂ ਮੁਹੰਮਦ ਨੇ ਹਾਂ ਦਾ ਨਾਰਾ ਮਾਰਤਾ, ਕਹਿੰਦੇ ਇਹਨਾਂ ਦੇ ਪਿਤਾ ਨਾਲ ਮੇਰਾ ਵੈਰ ਹੈ, ਇਹਨਾਂ ਬੱਚਿਆਂ ਨਾਲ ਕੋਈ ਵੈਰ।
ਹੂੰ। ਹੂੰ।
ਤੇ ਸਰਾਂ ਦੇ ਉਲਟ ਹੈ, ਸਰਾਂ ਵੀ ਇਹੀ ਕਹਿੰਦੀ ਆ ਵੀ ਕਿਸੇ ਮਾਸੂਮ ਤੇ ਤੁਸੀਂ ਜ਼ੁਲਮ ਨਹੀਂ ਕਰ ਸਕਦੇ, ਉਹਨੂੰ ਤਸੀਹੇ ਨਹੀਂ ਦੇ ਸਕਦੇ। ਪਰ ਕਹਿੰਦੇ ਜਿਹੜਾ ਕਾਜੀ ਸੀ ਨਾ ਸੁੱਚਾ ਨੰਦ, ਸੁੱਚਾ ਨੰਦ ਨੇ ਪਤਾ ਕੀ ਕਿਹਾ, ਵਜੀਦ ਖਾਨ ਜੀ ਕਹਿੰਦੇ ਸਰਾਂ ਤਾਂ ਕਹਿੰਦੀ ਹੈ, ਪਰ ਕਹਿੰਦੇ ਆਪਾਂ ਬੱਚੇ ਲਿਖੋ ਹੀ ਨਾ, ਜਿਹੜੀ ਲਿਖਤ ਲਿਖਣੀ ਹੈ ਸਰਾਂ ਦੇ ਕਹਿੰਦੇ ਉਲਟ ਜਾਓ ਹੀ ਨਾ, ਕਹਿੰਦੇ ਆਪਾਂ ਲਿਖੋ ਸੱਪ ਦੇ ਸਪੋਲੀਆਂ ਦੇ ਮੂੰਹ ਫੇਹ ਦਿੱਤੇ ਜਾਣ।
ਹਾਂਜੀ। ਹੂੰ। ਹੂੰ। ਹੂੰ।
ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਨੇ ਜੋ ਉਹਨਾਂ ਨੂੰ ਸੱਪ ਦੇ ਸਪੋਲੀਏ ਲਿਖਿਆ।
ਹੂੰ।
ਜਦੋਂ ਬਾਰਾਂ ਪੋਹ ਦੀ ਕਚਹਿਰੀ ਲੱਗਦੀ ਹੈ ਉਦੋਂ ਸਾਹਿਬਜ਼ਾਦਿਆਂ ਨੇ ਬੜੀ ਦਲੇਰੀ ਬਹਾਦਰੀ ਨਾਲ ਜਵਾਬ ਦਿੱਤੇ ਉਹਨਾਂ ਨੂੰ।
ਹਾਂਜੀ।
ਤੇ ਉਸ ਤੋਂ ਬਾਅਦ ਸੁੱਚਾ ਨੰਦ ਨੇ ਮਤਲਬ ਸਰਾਂ ਦੇ ਉਲਟ ਫੈਸਲਾ ਇਹ ਕੀਤਾ, ਸੱਪ ਦੇ ਸਪੋਲੀਆਂ ਦੇ ਮੂੰਹ ਫੇਹ ਦਿੱਤੇ ਜਾਣ ਤੇ ਚਿਣਿਆ ਗਿਆ ਨੀਹਾਂ 'ਚ।
ਹਾਂਜੀ। ਹਾਂਜੀ।
ਮਤਲਬ ਸਰਾਂ ਦੇ ਉਲਟ ਫੈਸਲਾ ਕਰਕੇ ਸ਼ੇਰ ਖਾਂ ਮੁਹੰਮਦ ਉਹਨੇ ਹਾਂ ਦਾ ਨਾਰਾ ਮਾਰ, ਉਹ ਉੱਥੋਂ ਉੱਠ ਕੇ ਚਲਾ ਗਿਆ। ਕਹਿੰਦੇ ਵੀ ਮੇਰਾ ਮਨ ਨਹੀਂ ਕਹਿੰਦਾ ਵੀ ਮੈਂ ਬੱਚਿਆਂ ਤੋਂ ਬਦਲਾ ਲਵਾਂ, ਜਦੋਂ ਇਹਦਾ ਪਿਤਾ ਇਹਨਾਂ ਦਾ ਪਿਤਾ ਮਿਲੇਗਾ ਉਹ ਤੋਂ ਬਦਲਾ ਲਿਆ ਗਿਆ ਤੇ ਮੈਂ ਲੈ ਲਾਂਗਾ।
ਹਾਂਜੀ। ਹੂੰ।
ਇਹਨਾਂ ਦੇ ਪਿਤਾ ਨਾਲ ਮੇਰੀ ਜੰਗ ਹੈ, ਲੜਾਈ ਹੈ, ਉਹਦੇ ਨਾਲ ਵੈਰ ਹੈ, ਪਰ ਬੱਚਿਆਂ ਨਾਲ ਨਹੀਂ, ਮਾਸੂਮ ਨੇ ਤੇ ਇਹਨਾਂ ਨੂੰ ਕੀ।
ਉਹ ਮਰਦ ਵਾਲੀ ਗੱਲ ਸੀ। ਸ਼ੇਰ ਖਾਨ ਮੁਹੰਮਦ ਦੀ ਜਿਹੜੀ ਗੱਲ ਸੀ ਉਹ ਮਰਦ ਵਾਲੀ ਸੀ।
ਜੀ ਹਾਂ, ਕਿਉਂਕਿ ਉਹ ਮਤਲਬ ਉਹਨਾਂ ਦਾ ਹੀ ਹੋ ਕੇ, ਉਹਨਾਂ ਦੇ ਧਰਮ ਦਾ ਹੋ ਕੇ ਇੱਕ ਇਨਸਾਨੀਅਤ ਵਾਲੀ ਗੱਲ ਕਰ ਗਿਆ।
ਹੂੰ। ਹਾਂਜੀ।
ਜਦੋਂ ਮਤਲਬ ਬਾਰਾਂ ਪੋਹ ਦੀ ਕਚਹਿਰੀ ਲੱਗਦੀ ਹੈ, ਇਹ ਫਤਵਾ ਜਾਰੀ ਹੋ ਜਾਂਦਾ ਵੀ ਕੱਲ ਨੂੰ ਇਹਨਾਂ ਨੂੰ ਨੀਹਾਂ ਚਿਣਿਆ ਜਾਵੇਗਾ।
ਹਾਂਜੀ।
ਤੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਦੁਬਾਰਾ ਫਿਰ ਤੋਂ ਠੰਡੇ ਬੁਰਜ ਵਿੱਚ ਭੇਜ ਦਿੱਤਾ ਜਾਂਦਾ।
ਹਾਂਜੀ।
ਤੇ ਨਾਲ ਕਹਿੰਦੇ ਜਦੋਂ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਕੋਲ ਸਿਪਾਹੀਆਂ ਦੇ ਨਾਲ ਚੱਲ ਕਰਕੇ ਜਾਂਦੇ ਆ ਸਿਪਾਹੀ, ਕਿਉਂਕਿ ਕਈ ਸਿਪਾਹੀ ਵੀ ਉਹਨਾਂ ਵਿੱਚ ਇਹੋ ਜਿਹੇ ਸੀ ਜਿਨ੍ਹਾਂ ਨੂੰ ਤਰਸ ਮਤਲਬ ਦਇਆ ਆ ਰਹੀ ਸੀ ਵੀ ਛੋਟੇ ਮਾਸੂਮ ਬੱਚਿਆਂ ਨਾਲ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ।
ਹੂੰ। ਹੂੰ।
ਉਹ ਵੀ ਤਰਸ ਕਰਦੇ ਸੀ, ਉਹ ਚੁੱਪਚਾਪ ਤੁਰਦੇ ਰਹੇ ਤੇ ਕਲਗੀਧਰ ਪਾਤਸ਼ਾਹ ਦੇ ਉਹ ਫਰਿੰਦ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਕੋਲ ਠੰਡੇ ਬੁਰਜ ਵਿੱਚ ਜਾਂਦੇ ਆ।
ਹਾਂਜੀ।
ਤੇ ਮਾਤਾ ਗੁਜਰ ਕੌਰ ਨੂੰ ਸਾਰੀ ਕਹਾਣੀ ਦੱਸਦੇ ਆ, ਦਾਦੀ ਮਾਂ ਦਾਦੀ ਮਾਂ ਸਾਡੇ ਨਾਲ ਅੱਜ ਆਹ ਕੁਝ ਹੋਇਆ।
ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਨੀਹਾਂ 'ਚ ਚਿਣਾਂਗੇ। ਮਾਤਾ ਗੁਜਰ ਕੌਰ ਕਹਿੰਦੇ ਨੀਹਾਂ 'ਚ ਹੀ ਚਿਣਨਗੇ, ਮਾਰ ਸੂਲੀ ਦੇਣਗੇ।
ਹੂੰ।
ਜਦੋਂ ਤੇਰਾਂ ਪੋਹ ਦਾ ਦਿਨ ਆਉਂਦਾ, ਤੇਰਾਂ ਪੋਹ ਨੂੰ ਇਹ ਕਈ ਇਤਿਹਾਸਕਾਰ ਲਿਖਦੇ ਆ ਵੀ ਉਸ ਤੋਂ ਪਹਿਲਾਂ ਵੀ ਕਹਿੰਦੇ ਕਚਹਿਰੀ ਲੱਗੀ ਹੈ।
ਹਾਂਜੀ।
ਉਹ ਕਿਉਂ ਲੱਗੀ ਹੈ? ਤਿੰਨ ਕਚਹਿਰੀਆਂ ਲਿਖਿਆ ਇਤਿਹਾਸ ਵਿੱਚ, ਇੱਕ ਗਿਆਰਾਂ ਪੋਹ ਨੂੰ, ਇੱਕ ਬਾਰਾਂ ਪੋਹ ਨੂੰ, ਇੱਕ ਤੇਰਾਂ ਪੋਹ ਨੂੰ ਨੀਹਾਂ ਵਿੱਚ ਚਿਣਨ ਤੋਂ ਪਹਿਲਾਂ ਲਾਉਂਦੇ ਆ।
ਹਾਂਜੀ। ਹਾਂਜੀ।
ਕਹਿੰਦੇ ਉਹਦੇ ਵਿੱਚ ਸਾਹਿਬਜ਼ਾਦਿਆਂ ਨੂੰ ਪੁੱਛਿਆ ਜਾਂਦਾ, ਦੇਖ ਲਓ ਤੁਹਾਡੇ ਸਾਹਮਣੇ, ਕਹਿੰਦੇ ਆ ਮਿਸਤਰੀ ਬੁਲਾਏ ਗਏ ਆ, ਜਲਾਦ ਇੱਟਾਂ ਲਿਆਏ ਰਹੇ ਆ, ਤਿਆਰੀ ਕਰ ਰਹੇ ਆ ਤੁਹਾਡੇ ਵਾਸਤੇ, ਨੀਹਾਂ ਵਿੱਚ ਚਿਣ ਦਿੱਤੇ ਜਾਓਗੇ, ਹਜੇ ਵੀ ਸਮਾਂ ਕਹਿੰਦੇ ਮੰਨ ਜੋ। ਪਰ ਉਹਨਾਂ ਨੂੰ ਕੌਣ ਮਨਾਵੇ, ਉਹਨਾਂ ਨੂੰ ਕੌਣ ਸਮਝਾਵੇ?
ਹੂੰ।
ਕਲਗੀਧਰ ਪਾਤਸ਼ਾਹ ਦੇ ਪੁੱਤਰ ਨੇ, ਕਲਗੀਧਰ ਪਾਤਸ਼ਾਹ ਵਾਲਾ ਬਹਾਦਰੀ ਜਜ਼ਬਾ ਉਹਨਾਂ ਵਿੱਚ ਵੀ ਹੈ।
ਹਾਂਜੀ।
ਉਹ ਮੰਨੇ ਨਹੀਂ, ਮਤਲਬ ਉਹਨਾਂ ਨੇ ਕਹਿ ਦਿੱਤਾ ਚਾਹੇ ਸਾਨੂੰ ਨੀਹਾਂ ਵਿੱਚ ਚਿਣ ਦਿਓ, ਚਾਹੇ ਜੋ ਵੀ ਤਸੀਹੇ ਦੇਣੇ ਆ ਦੇ ਦਿਓ, ਚਾਹੇ ਸਾਡਾ ਬੰਦ-ਬੰਦ ਕੱਟ ਦਿਓ, ਪਰ ਅਸੀਂ ਇਹ ਨਹੀਂ ਮੰਨਾਂਗੇ, ਅਸੀਂ ਤੁਹਾਡਾ ਧਰਮ ਕਬੂਲ ਨਹੀਂ ਕਰਾਂਗੇ, ਅਸੀਂ ਸਿੱਖੀ ਨਹੀਂ ਛੱਡਾਂਗੇ। ਉਸ ਤੋਂ ਬਾਅਦ ਉਹਨਾਂ ਨੂੰ ਨੀਹਾਂ ਵਿੱਚ ਚਿਣਨ ਵਾਸਤੇ ਲਿਆਂਦਾ ਜਾਂਦਾ। ਜਦੋਂ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਤੇ ਉਸ ਸਮੇਂ ਜਲਾਦਾਂ ਨੇ ਉਹ ਨੀਂਹ, ਉਹ ਕੰਧ ਚਿਣਨੀ ਸ਼ੁਰੂ ਕਰ ਦਿੱਤੀ ਹੈ, ਕੱਢਣੀ ਸ਼ੁਰੂ ਕਰ ਦਿੱਤੀ। ਤੇ ਕਈ ਇਤਿਹਾਸਕਾਰ ਇੱਕ ਕੰਧ ਨਹੀਂ, ਉਹਨਾਂ ਨੂੰ ਦੋ ਕੰਧਾਂ ਦੇ ਵਿੱਚ ਖੜਾਇਆ ਗਿਆ, ਉਹ ਦੋ ਕੰਧਾਂ ਨੂੰ ਉੱਪਰੋਂ ਬੰਦ ਕਰ ਦਿੱਤਾ ਗਿਆ। ਇੱਕ ਗੱਲ ਹੋਰ ਵੀ ਜੀ ਜੀ ਜਦੋਂ ਗੋਡਿਆਂ ਕੋਲੇ ਕੰਧ ਜਾਂਦੀ ਹੈ ਨਾ, ਤੇ ਕਈ ਇਤਿਹਾਸਕਾਰ ਕਹਿੰਦੇ ਵੀ ਸਾਹਿਬਜ਼ਾਦਿਆਂ ਨੇ ਕਿਹਾ, ਕਈ ਕਹਿੰਦੇ ਵੀ ਜਲਾਦਾਂ ਨੇ ਜਾਂ ਵਜੀਦੇ ਨੇ ਕਿਹਾ ਵੀ ਇੱਟ ਘੜ ਕਰਕੇ ਲਾਉਣ ਲੱਗੇ ਆ ਜਲਾਦ, ਕਹਿੰਦੇ ਇੱਟ ਨਹੀਂ ਘੜਨੀ।
ਇੱਕ ਕੰਧ ਅੱਗੇ ਇੱਕ ਪਿੱਛੇ ਵਿਚਾ ਵਿਚਕਾਰ। ਹਾਂਜੀ। ਹੂੰ।
ਸਾਹਿਬਜ਼ਾਦਿਆਂ ਦੇ ਗੋਡਿਆਂ ਦੀਆਂ ਚੱਪਣੀਆਂ ਲਾਹ ਦਿੱਤੀਆਂ। ਉਸ ਸਮੇਂ ਕਹਿੰਦੇ ਜਦੋਂ ਨੀਂਹ ਚਿਣ ਦਿੱਤੀ ਗਈ ਹੈ, ਕੰਧ ਕੱਢ ਦਿੱਤੀ ਗਈ ਹੈ, ਉਸ ਨੂੰ ਉੱਪਰੋਂ ਬੰਦ ਕਰ ਦਿੱਤਾ ਗਿਆ, ਸਾਹ ਘੁੱਟਿਆ ਤੇ ਸਾਹ ਘੁੱਟਣ ਦੇ ਨਾਲ ਉਹ ਕੰਧ ਡਿੱਗ ਪਈ ਹੈ।
ਹਾਂਜੀ। ਹਾਂਜੀ।
ਕੰਧ ਡਿੱਗਣ ਨਾਲ ਸਾਹਿਬਜ਼ਾਦਿਆਂ ਦੇ ਤਨ ਤੇ ਫੱਟ ਲੱਗ ਚੁੱਕੇ, ਖੂਨ ਰਿਸ ਰਿਹਾ,
ਕਾਫੀ ਸੱਟਾਂ, ਕਿਉਂਕਿ ਉਹ ਇੱਟਾਂ ਜਦੋਂ ਉੱਪਰ ਗਿਰੀਆਂ।
ਇੱਟਾਂ ਉੱਪਰ ਗਿਰੀਆਂ ਤੇ ਫੱਟ ਲੱਗੇ ਆ, ਜ਼ਖਮ ਹੋ ਗਏ ਆ, ਖੂਨ ਰਿਸ ਰਿਹਾ।
ਹੂੰ।
ਤੇ ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਵਿੱਚ ਆ ਗਏ। ਤੇ ਫੇਰ ਜਲਾਦਾਂ ਨੇ ਪੁੱਛਿਆ, ਕਹਿੰਦੇ ਹਜੇ ਵੀ ਸਮਾਂ ਹੈ, ਵੈਦਾਂ ਕੋਲੋਂ ਤੁਹਾਡਾ ਇਲਾਜ ਕਰਾ ਦਿਆਂਗੇ, ਹਜੇ ਵੀ ਮੰਨ ਜੋ।
ਹਾਂਜੀ।
ਕਹਿੰਦੇ ਬੋਲਿਆ ਨਹੀਂ ਗਿਆ, ਸਿਰ ਹਿਲਾ ਦਿੱਤਾ ਵੀ ਨਹੀਂ। ਜਦੋਂ ਹੁਣ ਤੱਕ ਨਹੀਂ ਮੰਨੇ ਤੇ ਹੁਣ ਕਿਵੇਂ ਮੰਨ ਜਾਈਏ?
ਹੂੰ।
ਜਦੋਂ ਸਿਰ ਹਿਲਾਇਆ, ਸਮਾਣੇ ਦੇ ਜਿਹੜੇ ਇਲਾਜ ਕਚਹਿਰੀਆਂ ਵਿੱਚ ਕੇਸ ਚੱਲਦਾ ਪਿਆ ਸੀ, ਕਹਿੰਦੇ ਤੁਸੀਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿਓ, ਸਾਹ ਰਗਾਂ ਕੱਟ ਦਿਓ ਤੇ ਅਸੀਂ ਤੁਹਾਨੂੰ ਕੇਸ ਵਿੱਚੋਂ ਬਰੀ ਕਰ ਦਿਆਂਗੇ।
ਹਾਂਜੀ। ਹੂੰ। ਹੂੰ।
ਸਮਾਣੇ ਦੇ ਜਲਾਦਾਂ ਨੇ ਸਾਹ ਰਗਾਂ ਕੱਟੀਆਂ ਫਿਰ ਸਾਹਿਬਜ਼ਾਦਿਆਂ ਦੀਆਂ। ਤੇ ਫਿਰ ਉਸ ਤੋਂ ਬਾਅਦ ਤੇਰਾਂ ਪੋਹ ਨੂੰ ਸ਼ਾਮ ਨੂੰ ਮਾਤਾ ਗੁਜਰ ਕੌਰ ਜੀ ਨੂੰ ਪੁੱਛਿਆ ਜਾ ਕੇ ਤੁਸੀਂ ਮੰਨਦੇ ਹੋ? ਮਾਤਾ ਗੁਜਰ ਕੌਰ ਕਹਿੰਦੀ ਮੇਰੇ ਸੱਤ ਤੇ ਨੌ ਸਾਲ ਦੇ ਪੋਤਰੇ ਨਹੀਂ ਮੰਨੇ, ਤੁਸੀਂ ਬਜ਼ੁਰਗ ਅੱਸੀ ਸਾਲ ਦੀ ਮਾਂ ਨੂੰ ਕਿਵੇਂ ਮਨਾ ਲਓਗੇ?
ਹੂੰ।
ਹੂੰ।
ਤੇ ਫਿਰ ਜਲਾਦਾਂ ਨੇ ਵਜੀਦੇ ਦੇ ਕਹਿਣ ਤੇ ਠੰਡੇ ਬੁਰਜ ਤੋਂ ਧੱਕਾ ਦੇ ਕਰਕੇ ਮਾਤਾ ਜੀ ਨੂੰ ਸ਼ਹੀਦ ਕੀਤਾ। ਉੱਥੇ ਜਿਹੜੀ ਹੰਸਲਾ ਨਦੀ ਲੰਘਦੀ ਆ ਨਾ ਸਰਹੰਦ ਦੇ ਕੋਲ ਦੀ, ਉਸ ਨਦੀ ਦੇ ਕੰਢੇ ਤੇ ਸੁੱਟ ਦਿੱਤੀਆਂ ਗਈਆਂ ਲਾਸ਼ਾਂ।
ਹਾਂਜੀ।
ਉਸ ਤੋਂ ਬਾਅਦ ਅਗਲੇ ਦਿਨ ਟੋਡਰਮੱਲ ਆਉਂਦਾ ਹੈ ਤੇ ਉਹ ਸਰਕਾਰ ਭਾਵ ਕਿ ਉਹਨਾਂ ਜ਼ਾਲਮਾਂ ਨੂੰ ਬੇਨਤੀ ਕਰਦਾ, ਕਿਉਂਕਿ ਬੇਨਤੀ ਕਰਨ ਦੀ ਉਹਨਾਂ ਨੂੰ ਇਹ ਸੇਵਾ ਮਿਲਣੀ ਸੀ।
ਹੂੰ।
ਬੇਨਤੀ ਕੀਤੀ, ਹੱਥ ਜੋੜ ਕਰਕੇ ਬੇਨਤੀ ਕੀਤੀ, ਮੈਂ ਸੇਵਾ ਲਾਉਣਾ ਚਾਹੁੰਦਾ, ਮੈਂ ਸਾਹਿਬਜ਼ਾਦਿਆਂ ਦੇ ਦੇਹਾਂ ਨੂੰ ਸੰਸਕਾਰ ਕਰਨਾ ਚਾਹੁੰਦਾ। ਤੇ ਉਹਨਾਂ ਨੇ ਕਹਿ ਦਿੱਤਾ, ਮੋਹਰਾਂ ਖੜਮੇ ਲੋਟ ਕਹਿੰਦੇ ਖੜੀਆਂ ਕਰਕੇ ਜਿੰਨੀ ਜਗ੍ਹਾ ਵਿੱਚ ਤੈਂ ਸੰਸਕਾਰ ਕਰਨਾ ਉਹ ਖਰੀਦਣੀ ਪੈਣੀ ਹੈ।
ਪਹਿਲਾਂ ਕਹਿੰਦੇ ਵਿਛਾ ਦੇ ਮੋਹਰਾਂ, ਤੇ ਜਦੋਂ ਮੋਹਰਾਂ ਵਿਛਾਤੀਆਂ ਫਿਰ ਮੁੱਕਰ ਗਏ।
ਹਾਂ ਜੀ ਜੀ, ਕਿਉਂਕਿ ਉਹਨਾਂ ਨੂੰ ਸੀ ਕਿ ਇਹਨਾਂ ਕੋਲ ਇੰਨੀਆਂ ਮੋਹਰਾਂ ਨਹੀਂ, ਪਰ ਉਹਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ, ਕੁਝ ਵੀ ਗਹਿਣੇ ਸੀ, ਚਾਹੇ ਕੋਈ ਘਰ ਦੇ ਵਿੱਚ ਕੋਈ ਚੀਜ਼ ਸੀ, ਆਪਣੀ ਘਰ ਤੱਕ ਵੀ ਵੇਚ ਕਰਕੇ ਕਹਿੰਦੇ ਉਹਨੇ ਟੋਡਰਮੱਲ ਨੇ ਉਹ ਜਿਹੜੀ ਮੋਹਰਾਂ ਸੀ ਖੜਮੇ ਲੋਟ ਖੜੀਆਂ ਕਰ ਦਿੱਤੀਆਂ।
ਹੂੰ।
ਉਨੀ ਜਗ੍ਹਾ ਕਹਿੰਦੇ ਉਸ ਵਜੀਦੇ ਕੋਲੋਂ ਖਰੀਦ ਲਈ ਹੈ। ਅਠੱਤਰ ਹਜ਼ਾਰ ਮੋਹਰਾਂ ਲਿਖਿਆ ਸੋਨੇ ਦੀਆਂ, ਅਤੇ ਅਠੱਤਰ ਹਜ਼ਾਰ ਖੜੀਆਂ ਖੜਮੇ ਲੋਟ ਖੜੀਆਂ ਕੀਤੀਆਂ, ਜਗ੍ਹਾ ਮਿਲ ਗਈ ਹੈ।
ਅਠੱਤਰ ਹੈ।
ਤੇ ਟੋਡਰਮੱਲ ਜੀਆਂ ਨੇ ਮਾਤਾ ਜੀ ਅਤੇ ਸਾਹਿਬਜ਼ਾਦਾ ਸੰਸਕਾਰ ਕੀਤਾ
ਤੇ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਆ ਦੋਸਤੋ ਉਹ, ਤੇ ਨਾ ਹੀ ਉਸ ਤੋਂ ਮਹਿੰਗੀ ਧਰਤੀ ਅੱਜ ਤੱਕ ਖਰੀਦੀ ਗਈ ਆ ਤੇ ਨਾ ਹੀ ਰਹਿੰਦੀ ਦੁਨੀਆ ਤੱਕ ਖਰੀਦੀ ਜਾ, ਕਿਉਂਕਿ ਸੋਨੇ ਦਾ ਮੁੱਲ ਵੀ ਨਾਲ ਨਾਲ ਵਧ ਰਹੀ, ਓਨਾ ਸੋਨਾ ਰੱਖ ਕੇ ਕੋਈ ਧਰਤੀ ਖਰੀਦੀ ਵੀ ਨਹੀਂ ਜਾਣੀ।
ਜੀ, ਸਭ ਤੋਂ ਮਹਿੰਗੀ। ਹੂੰ ਨਹੀਂ, ਇੰਨੀ ਕੀਮਤ ਨਹੀਂ ਹੋਵੇਗੀ ਕਿਸੇ ਧਰਤੀ ਦੀ। ਹੂੰ ਜੀ। ਹੂੰ ਇਹ ਟੋਡਰਮੱਲ ਜੀਆਂ ਨੇ ਸੇਵਾ ਨਿਭਾਈ ਫਿਰ ਤੇ ਇਹ ਸੀ
ਕਿਤੇ ਥੋੜੇ ਜਿਹੇ ਥੋੜੇ ਜਿਹੇ ਸੋਨੇ ਦੇ ਲਾਲਚ ਚ ਗੰਗੂ ਨੇ ਕੀ ਕੀਤਾ ਕਿ ਟੋਡਰਮੱਲ ਨੇ ਸੇਵਾ ਦੇ ਲਈ ਆਪਣਾ ਸਭ ਕੁਝ ਦਾਅ ਤੇ ਲਾਤਾ।
ਜੀ। ਗੰਗੂ ਨੇ ਕੀ ਕੀਤਾ ਤੇ ਹੂੰ ਤੇ ਉਸ ਤੋਂ ਬਾਅਦ ਜੋ ਮੋਤੀ ਰਾਮ ਮਹਿਰਾ ਸੀ, ਉਹਦੇ ਸਾਰੇ ਪਰਿਵਾਰ ਨੂੰ ਕੋਹਲੂ ਪੀੜ ਦਿੱਤਾ ਗਿਆ।
ਹਾਂਜੀ
ਕਿਉਂ? ਸੇਵਾ ਕੀਤੀ ਸੀ ਦੁੱਧ ਪਿਲਾਉਣ ਦੀ। ਇੱਕ ਪਾਸੇ ਕੋਹਲੂ ਵਿੱਚ ਪੀੜ ਦਿੱਤਾ ਗਿਆ, ਸੇਵਾ ਕੀਤੀ ਸੀ ਤੇ ਅਮਰ ਹੋ ਗਿਆ ਮੋਤੀ ਰਾਮ ਮਹਿਰਾ।
ਹਾਂਜੀ। ਹੂੰ।
ਕਿੰਨੇ ਪਿਆਰ ਨਾਲ ਆਪਾਂ ਯਾਦ ਕਰਦੇ ਪਏ ਆ।
ਹਾਂਜੀ। ਹੂੰ।
ਗੰਗੂ ਨੂੰ ਲਾਹਨਤਾਂ, ਗੰਗੂ ਪਾਪੀ ਕਿਹਾ ਜਾ।
ਪਾਰਕ ਵੀ ਬਣਿਆ, ਉਹ ਯਾਦਗਾਰੀ ਬਣੀ ਹੋਈ ਆ ਮੋਤੀ ਰਾਮ ਮਹਿਰਾ ਦੀ।
ਹਾਂ ਜੀ।
ਜਦੋਂ ਆਪਾਂ ਠੰਡੇ ਬੁਰਜ ਤੋਂ ਨਿਕਲਦੇ ਹਾਂ ਸਾਈਡ ਤੇ ਉਹ ਯਾਦਗਾਰ ਬਣੀ ਹੋਈ ਆ ਮੋਤੀ ਰਾਮ ਮਹਿਰਾ ਦੇ ਨਾਮ ਤੇ, ਨਾਲ ਹੀ ਯਾਦ ਕੀਤਾ ਜਾਂਦਾ।
ਹੂੰ ਜੀ ਜੀ, ਠੀਕ ਹੈ। ਹਾਂਜੀ, ਤੇ ਨਾਲ ਉਹਨਾਂ ਨੂੰ ਜਿੱਥੇ
ਫਿਰ ਉਹ ਵੀ ਦੋਸਤ ਇੱਕ ਚੀਜ਼ ਐਵੇਂ ਆ ਨਾ, ਜਦੋਂ ਆਪਾਂ ਜਾਂਦੇ ਆ ਫਤਿਹਗੜ੍ਹ ਸਾਹਿਬ ਜਾਂਦੇ ਆ ਬਾਬਾ ਜੀ, ਟਰਾਲੀਆਂ ਤੇ ਨੌਜਵਾਨ ਜਾਂਦੇ ਆ, ਉਹਨੂੰ ਇੱਕ ਮੇਲੇ ਦੇ ਤੌਰ ਤੇ ਮਨਾਇਆ ਜਾਂਦਾ
ਜੀ ਜੀ ਅੱਜ ਕੱਲ ਨਾ ਜੋ ਸਾਹਿਬਜ਼ਾਦਿਆਂ ਨੂੰ ਜਿਵੇਂ ਆਪਾਂ ਵਿਚਾਰਿਆ, ਚਲੋ ਇਹ ਨਹੀਂ ਹੈ ਵੀ ਆਪਾਂ ਜੋ ਵਿਚਾਰਿਆ ਸਹੀ ਹੋ ਸਕਦਾ, ਕੋਈ ਮਤਭੇਦ ਹੋ ਸਕਦੀ ਹੈ ਵਿਚਾਰਾਂ ਵਿੱਚ।
ਉਹ ਦਿਨਾਂ ਨੂੰ। ਹਾਂਜੀ
ਕਿਉਂ?
ਹਾਂ।
ਕਿਉਂਕਿ ਜਿਹੜਾ ਸਿੱਖ ਧਰਮ ਦਾ ਰਸਤਾ ਨਾ, ਆਪਾਂ ਅਜੇ ਉਸ ਰਸਤੇ ਤੇ ਚੱਲੇ ਆ, ਇੱਕ ਦੋ ਪਲਾਂਘਾਂ ਹੀ ਪੱਟੀਆਂ ਨੇ ਉਸ ਰਸਤੇ ਤੇ, ਹਜੇ ਤੇ ਬੜਾ ਰਸਤਾ ਲੰਬਾ ਹੈ, ਹੈਨਾ।
ਹਾਂਜੀ। ਹੂੰ। ਹਾਂ, ਇਤਿਹਾਸ ਦੱਸਦੇ ਵਿੱਚ ਬਾਬਾ ਜੀ ਤੋਂ ਲਾ ਲਓ ਜਾਂ ਮੈਥੋਂ ਕੁਝ ਵੀ ਹੋ ਸਕਦਾ, ਮਤਲਬ ਕਿ ਜਿੰਨਾ ਕੁ ਸਾਨੂੰ ਪਤਾ ਅਸੀਂ ਉਸ ਦੇ ਰਿਗਾਰਡਿੰਗ ਅਸੀਂ ਸਾਂਝ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਇਹ ਜ਼ਰੂਰੀ ਆ।
ਹੂੰ ਹੂੰ
ਕਿਉਂਕਿ ਜੇ ਆਪਾਂ ਕਿਸੇ ਚੀਜ਼ ਨੂੰ ਆਪਾਂ ਸਿਰਫ ਐਂ ਕਹਿੰਦੇ ਕਿ ਮੈਨੂੰ ਪਤਾ ਹੈਗਾ, ਆਪਾਂ ਉਹਦੀ ਰਿਵੀਜ਼ਨ ਨਹੀਂ ਕਰਦੇ, ਆਪਾਂ ਉਹਦੇ ਬਾਰੇ ਗੱਲਬਾਤ ਨਹੀਂ ਕਰਦੇ, ਤਾਂ ਉਹ ਚੀਜ਼ ਸਾਡੇ ਅੰਦਰ ਨਹੀਂ ਆਉਂਦੀ ਜਿੰਨਾ ਟਾਈਮ ਆਪਾਂ ਉਹਨੂੰ ਵਾਰ-ਵਾਰ ਵਾਰ-ਵਾਰ ਨਹੀਂ ਦੁਹਰਾਉਂਦੇ।
ਜੀ
ਪਤਾ ਸੀ ਮੈਨੂੰ ਸਾਰੇ ਇਤਿਹਾਸ ਦਾ ਪਹਿਲਾਂ ਵੀ, ਚਾਰ ਸਾਹਿਬਜ਼ਾਦੇ ਫਿਲਮ ਵੀ ਦੇਖੀ ਆਪਾਂ ਨੇ, ਸਾਰਿਆਂ ਨੇ ਦੇਖਿਆ, ਪਰ ਜਦੋਂ ਆਪਾਂ ਦੁਬਾਰਾ ਗੱਲ ਕਰਦੇ ਆ ਨਾ, ਆਪਾਂ ਉਸੇ ਦੌਰ 'ਚ ਦੁਬਾਰਾ ਚਲੇ ਜਾਂਦੇ ਆ।
ਜੀ ਹੂੰ
ਸਰੀਰ ਉਰੇ ਹੁੰਦੇ ਆ ਨਾ, ਉਹ ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਆਉਣੇ, ਉਹ ਸਾਰੀਆਂ ਚੀਜ਼ਾਂ ਆਪ ਆਪ ਮਹਿਸੂਸ ਹੁੰਦੀਆਂ ਨੇ।
ਹਾਂਜੀ।